ਬਲਵਿੰਦਰ ਗੁਰ ਪੁੱਲ ਨਰ ਇਹ ਕੀ ਲੱਗਦਾ ਗੁਰਜਰ ਸਿੰਘ ਕੀ ਬਣਾਦਾ ਗੁਰਜੰਦਰ ਬੇਟਾ ਗੁਰਜੰਦਰ ਸਿੰਘ ਬੇਟਾ ਨਾ ਟਾਈਮ ਹੋ ਗਿਆ ਨੂੰ ਭਜਿੰਦਾਂ ਐਵੇਂ ਦੇਟ ਗਿਆ ਇਹ ਐਤੋਂ ਅਮਰੀਕਾ ਚ ਗਿਆ ਇਹ ਸਾਢੇ 4 ਹੋ ਗਿਆ ਕਰੂਗੇ ਇਹਨੂੰ ਹਾਂ ਪੂਰੇ ਘਾਟੇ ਨਾਲ ਤੋਂ ਕਿੰਨੇ ਪੈਸੇ ਲੱਗੇ ਹੋਏ ਵਾ 50 ਨਾਲ ਉੱਪਰ ਗਿਆ ਇਹ ਹੁੰਦਾ ਕਰ ਹਾਂ ਅੱਡੀ ਉਹਨਾਂ ਕਦੋਂ ਦੀ ਗੱਲ ਹੋਈ ਜੀ ਅਰੇ ਗੱਲ ਨੋ ਮੀਨਾ ਗੋਗਿਆ ਨੋ ਮੀਨਾ ਗੋਗਿਆ ਜਦੋਂ ਕੀ ਕਹਿੰਦਾ ਮੈਨੂੰ ਪੁਲਿਸ ਨੇ ਪੜਦੇ ਨੇ ਹਾਂਜੀ ਨਹੀਂ ਉਹਦੇ ਨਾਲ ਤਾਂ ਨਹੀਂ ਹੋਈ ਇਦਾਂ ਨੂੰ ਸੁਣਨੀ ਚਾਹ ਤੈਨੂੰ ਪੁਲਿਸ ਕੀ ਚਾਹ ਤੁਹਾਨੂੰ ਕਹਿੰਦਾ ਸੀ ਹਾਂਜੀ ਹਨ ਇਹਨੂੰ ਇੰ데 ਦੱਸਿਆ ਉਹਦੀ ਗੱਲ ਨਹੀਂ ਹੁੰਦਾ ਹੋਈ ਇਹ ਕਿੰਨੇ ਭਰਾ ਨੇ ਇੱਕ ਭਰਾ ਆ ਦੋ ਭੈਣਾਂ ਹੈ ਹਾਂਜੀ ਕੀ ਕਿੰਨੇ ਪੈਸੇ ਲਾਇਏ ਛੋਟੇ ਇਹ ਇਹ 50 ਮਿਲਣ ਗਏ ਆ ਪੈਨੋ ਆ ਇੰਦੈ ਕੁਛ ਪੈਣੀ ਇੱਤੀ ਕੁਛ ਫੜ ਫੜਾ ਕੇ ਕਰ ਜਾ ਗੁੰਜ ਚੁੱਕ ਕੇ ਤੇ ਫੇਰ ਬਣਾਇਆ ਘਰ ਚ ਗਰੀਬੀ ਸਾਨੂੰ ਕੋਈ ਆਮਦਨ ਕੋਈ ਹਾਨੀ ਕੁਛ ਨਹੀਂ ਹੰਜੀ ਡਾੜੀ ਇਹਨਾਂ ਦੇ ਪਹਿਣ ਹੁੰਦਾ ਧੋਗੀ ਨੌਂ ਚ ਹੋਈ ਹੈ ਨਹੀਂ ਉਹਨਾਂ ਵਾਂ ਫੇਰ ਇੰਦੈ ਛੋਟੇ ਹੀ ਇੰਦੈ ਪਾੜੇ ਪੂੜੇ ਚਲੋ ਟੈਂਪਾਸ ਕੀ ਤਾਦ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ ਚਲੋ ਵਨ ਵਿਆਹ ਵੀ ਕਰਨੇ ਤੇ ਨਹੀਂ ਉਹ ਗੱਲ ਬਣੀ ਫੇਰ ਉਧਰ ਹੁਣ ਵਾਪਸ ਜਿਉਣਾ ਕਿਹਦਾ ਘਰ ਦੀ ਹਾਲਤ ਤੇ ਮਾੜੀ ਹੈ ਨਾ ਇਹ ਕਹ ਰਹੇ ਵੀ ਅਸੀਂ ਕਹਿੰਦਾ ਵੀ ਬਣਾਵਾਂਗੇ ਫੇਰ ਬਾਅਦ ਚ ਨਾਲ ਪਹਿਣਾ ਵਿਆਹ ਕਰਾਂਗੇ ਇਸ ਕਰਕੇ ਗਿਆ ਹੀ ਤੇ ਨਹੀਂ ਗੱਲ ਬਣੀ ਉਹਨਾਂ ਵਾਪਸ ਵੀ ਹੀ ਕਰਨ ਨੂੰ ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਉਹ ਕੰਦਾ ਕਈ ਸਾਨੂੰ ਕਹਿੰਦੇ ਵੀ ਆਉਣ ਜਾ ਵਾਪਸ ਬਸ ਆਸਾਨ ਨਹੀਂ ਪਤਾਾਨੂੰ ਅੱਜ ਪਤਾ ਲੱਗਾ ਕਿੰਨਾ ਪੜਿਆ ਹੈ 12 ਪੜਿਆ ਹੈ ਉਹ ਇਹ ਤੋਂ ਕਿੱਥੇ ਰਹਿੰਦੇ ਨੇ ਇਹਨਾਂ ਦੇ ਤਾਈ ਬਣੀ ਹਾਂਜੀ ਇੱਕ ਜੀ ਕਹਾਂਗੇ ਦੋ ਚ ਭੇਜਿਆ ਉਹਨਾਂ ਨੇ ਦੋ ਚ ਭੇਜ ਕੇ ਜਮਨ ਕੀ ਫੇਰ ਰਾਜ ਉਹ ਬੜਾ ਖਰਾਬ ਕੀਤਾ ਰਾਜ ਭਾਵ ਚੱਲ ਜਾਂਦਾ ਕਿਤੇ ਕਦੇ ਕਿਤੇ ਜੰਗੜਾ ਰਹੀ ਗਏ ਫੇਰ ਕਿੰਨਾ ਟਾਈਮ ਹੋ ਗਿਆ ਉਹਨੂੰ ਉੱਥੇ ਅਮਰੀਕਾ ਪਹੁੰਚੇ ਨੂੰ ਸਾਈਟ ਤੀਜਨੋਂ ਉਪਰ ਆਇਆ ਇੱਕ ਦੋ ਦਾ ਤੁਰਿਆ ਆਇਆ ਹਾਂ ਸਾਲ ਹੋ ਗਿਆ ਹਾਂਜੀ ਹਾਂਜੀ ਸਾਲ ਕੋਈ ਚੱਲਿਆ ਜਾ ਸਾਲ ਦਾ ਤੁਰਿਆ ਇੱਥੋਂ ਹਾਂਜੀ ਹਾਂ ਨਹੀਂ ਕਿਤੇ ਕਦੀ ਹਾਂਜੀ ਹਾਂਜੀ ਨੰਗਾ ਹੀ ਹੁਣ ਵੀ ਕੋਈ ਜੇ ਨੌਕਰੀ ਮਿਲ ਜੇ ਕੋ ਬੱਚੇ ਨੂੰ ਚਾਹ ਕੋਈ ਸਹੇਪ ਹੋਏ ਜਿਹੜੇ ਕੋ ਵਾਪਸ ਘੰਡੇ ਕਰਨ ਸੈਂਗੇ ਹਾਂਜੀ ਇਹ ਕੀ ਲੱਗਦੇ ਗੁਰਜੰਦਰ ਚਾਚੇ ਦਾ ਬੇਟਾ ਸਾਡਾ ਛੋਟੇ ਦਾ ਹਾਂਜੀ ਕਦੋਂ ਕਦਾਂ ਗਿਆ ਇਹਨੂੰ ਸਾਲ ਹੋ ਗਿਆ ਜਿਹੜਾ ਇਹਨੂੰ ਅੱਛਾ ਹਾਂਜੀ ਤੇ ਮਤਲਬ ਕਿ ਕਿੱਸ ਤਰ੍ਹਾਂ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਤੇ ਕਿੱਸ ਤਰ੍ਹਾਂ ਵੇਖਿਆ ਤੁਹਾਨੂੰ ਵੀ ਜਿਹੜਾ ਤੁਹਾਡੇ ਚਾਚੇ ਦਾ ਬੇਟਾ ਵਾ ਹਾਂਜੀ ਇਹ ਉਹਦੇ ਘਰ ਦੇ ਹਲਾਦ ਨੇ ਕਿੱਸ ਤਰ੍ਹਾਂ ਦੇ ਘਰ ਦੇ ਹਲਾਦ ਵੇਖ ਲਓ ਤੁਸੀਂ ਇਤਰਾਹ ਦੇ ਮਾੜੇ ਆ ਮਾਂ ਨੇ ਵਿਚਾਰੀ ਨੇ ਪਾਲੇ ਔਖੇ ਸੌਖੇ ਉਹਨਾਂ ਖਾ ਬਚਲ ਉਹ ਮੁੰਡਾ ਮਗਰਜੈਂਟ ਨੇ ਲਾ ਲਿਆ ਉਹਨੇ ਆਖਿਆ ਵੀ ਤੁਹਾਨੂੰ ਇੱਕ ਨੰਬਰ 'ਚ ਘੱਲੂ ਤੇ ਜਾੜ ਪਾੜ ਕੇ ਨੇ ਰਾਹ ਚ ਰੱਖਿਆ ਕਈ ਚਿਰ ਸਾਲ ਹੋ ਗਿਆ ਉਹ ਧੱਕੇ ਧੋੜੇ ਖਾਂਡਿਆ ਵਿਚਾਰਾ ਤੇ ਜਹਾਰ ਕੇ ਨੰਗਿਆ ਨੰਗਿਆ ਤੋਂ ਅੰਦਰ ਪੁਲਿਸ ਦੇ ਕਾਬੂ ਆ ਗਿਆ ਉਹਨਾਂ ਰਿਪੋਰਟ ਕਰਕੇ ਇਹਨੂੰ ਭੇਜਤਾ ਹਾਂਜੀ ਇਹ ਹੁਣ ਵਿਚਾਰੇ ਕਿਤੇ ਰਹਿੰਦੇ ਨੇ ਤੁਹਾਡੀ ਚਾਚੀ ਜਾਂ ਇਹ ਸਾਡੇ ਵਾਲੀ ਰਹਿੰਦੇ ਚਾਚਿਆਂ ਤਾਂ ਵਾਲੀ ਰਹਿੰਦੇ ਵਿਚਾਰੇ ਉਹਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ ਹਾਂਜੀ ਕਿੰਨੀਆਂ ਕੋ ਫੈਸ਼ਨ ਦਾ ਪਹਿਣਾ ਦਿੰਦਾ ਵਿਆਹ ਕਰੂ ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਪੀਂਟ ਭੈਣਾਂ ਦੇ ਵਿਆਹ ਕਰਾਂਗੇ ਚਲੋ ਘਰ-ਬਾਰ ਬਣਾਵਾਂਗੇ ਕਈ ਖੁਸ਼ਿਆ ਵਿਚਾਰੇ ਵੇਖ ਜਿਆ ਸੀ ਪਰ ਇਹ ਰਾਬਰ ਨੂੰ ਜੋ ਮਜੂਰ ਸੀ ਗਲਤ ਆ ਜੀ ਅਹੀਂ ਤੇ ਹੋ ਕਹਿਣਾ ਚਾਹੁੰਦੇ ਆਂ ਕਿ ਚਲੋ ਕੋਈ ਨੌਕਰੀ ਨਾ ਕਰੀ ਮਿਲੇ ਸਰਕਾਰੀ ਕੋਈ ਸਰਕਾਰ ਮਹਤ ਕਰੇ ਵਿਚਾਰਿਆਂ ਦੀ ਕੋਈ ਇਹਨਾਂ ਦਾ ਚੱਲੇ ਤੋਰਾ ਫੁਲ ਕਰੋ ੱਟੀ ਪਾਣੀ ਤੇ ਕੁਝ ਜਾਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਨੇ ਪੈਸੇ ਵੀ ਲਾ ਲਏ ਕਿ ਵਿਚਾਰੇ ਹੁਣ ਕਰਨਗੇ ਇਹਨਾਂ ਦਾ ਸਾਰਾ ਨਹੀਂ ਕੋਈ ਹੈਗਾ ਇਹੋ ਹੈ ਮੁੰਡਾ ਅਸੀਂ ਹਾਂਜੀ ਉਹ ਵੀ ਵਾਪਸ ਆ ਗਿਆ ਆ ਗਿਆ ਗੁਰਪਿੰਦਰ ਕੌਰ ਇਹ ਕੀ ਲੱਗਦਾ ਗੁਰਪਿੰਦਰ ਕੌਰ ਮੇਰਾ ਗੁਰਜਿੰਦਰ ਭਰਾ ਸੀਗਾ ਹਾਂਜੀ ਹਾਂਜੀ ਇਹਨੂੰ ਸਾਲ ਹੋ ਚੱਲਿਆ ਜੇ ਰਸਤੇ 'ਚ ਭਟਕਦਾ ਰਿਹਾ ਜੰਟਾ ਨੇ ਕਹੇ ਵੀ ਇੱਕ ਨੰਬਰ 'ਚ ਭੇਜਾਂਗੇ ਪਰ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਤੇ ਰਸਤੇ 'ਚ ਸਾਲ ਲੱਗ ਗਿਆ ਇਹਨੂੰ ਅਸੀਂ ਸੋਚਿਆ ਵੀ ਚਲੋ ਜਾਊਗਾ ਕਮਾਈ ਕਰੂਗਾ ਘਰ ਦੇ ਹਾਲਾਤ ਵਧੀਆ ਹੋ ਜੂਗੇ ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ ਹਾਂਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਤੁਹਾਡੀ ਗੱਲ ਹੋਈ ਹੁਣ ਸਾਨੂੰ ਤੇ ਮਹੀਨਾ ਕੋ ਹੋਈ ਚੱਲਿਆ ਗੱਲ ਹੋਈ ਇਹਨਾਂ ਦੇ ਨਾਲ ਤੁਹਾਨੂੰ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਅੱਜ ਜਿਹੜੇ ਮਲਕੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਲੱਗਾ ਜਦੋਂ ਇਦਾਂ ਹੀ ਇਨਕਵਾਰੀ ਵਾਲੇ ਕੋਈ ਆਏ ਹੀ ਹੋਰ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਇੱਥੇ ਫਿਰ ਕਿਹਤਰਾ ਮਨ ਦੇ ਵਿੱਚ ਕਿਤਰਾ ਕੀ ਜਾਲਾ ਜਿਉਂਤ ਹੈ ਖਿਆਲ ਤੇ ਇਹੀ ਅਭੀ ਚਲੋ ਘਰ ਦੀ ਹਾਲਤ ਮਾੜੀ ਹੈ ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ ਚਲੋ ਜਿਹੜਾ ਪੈਸਾ ਤੇ ਲੱਗਾ ਹੋਇਆ ਵਾਪਸ ਕਰੇ ਸਾਡਾ ਦਿਨ ਪੈਣ ਭਰਾਏ ਤਿੰਨ ਪੈਣ ਭਰਾ ਦੋ ਪੈਣਾ ਤੇ ਇੱਕ ਭਰਾ ਹੈ ਤਿੰਨੇ ਜabe ਆਉਣ ਵਾਲੇ ਜੇ ਇਹ ਡੈਡੀ ਪਟੇ ਦੀ ਰਟ ਨਹੀਂ ਹਾਂਜੀ ਉਹ 2009 ਚ ਡੈਥ ਆਈ ਜੀ 2009 ਵਿੱਚ ਡੈਥ ਹੋਈ ਉਹਨਾਂ ਦੀ ਹਾਂਜੀ ਛੋਟੇ ਹੀ ਉਹਦਾ ਸੀ ਇਹ ਫਿਰ ਕਿਸ ਤਰ੍ਹਾਂ ਕੇ ਖਸਤਾਵਲਾ ਭੇਜੇ ਕਿੰਨੇ ਪੈਸੇ ਲੱਗੇ ਲੱਗੇ ਇਹ ਸਾਡੇ 50 ਲੱਖ ਰੁਪਏ ਲੱਗ ਗਿਆ ਜੇ ਜਿਹੜੀ ਥੋੜੀ ਬਹੁਤੀ ਜ਼ਮੀਨ ਨਹੀਂ ਉਹ ਵੇਚ ਦਿੱਤੀ ਜੇ ਕੁਝ ਕਰ ਜਾ ਚੁੱਕਿਆ ਇੱਧਰ ਉੱਧਰ ਫੜ ਕੇ ਤੇ ਪੈਸੇ ਕੀਤੇ ਹੀ ਆ